ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਬਹੁਤ ਵਿਸ਼ਵ ਪ੍ਰਸਿੱਧ ਫਿਲਾਸਫਰ, ਅਰਥਸ਼ਾਸਤਰੀ, ਇਤਿਹਾਸਕਾਰ ਤੇ ਰਾਜਨੀਤੀਵਾਨ ਕਾਰਲ ਮਾਰਕਸ ਦਾ ਜਨਮ ਦਿਨ ਹੈ। ਅਸੀਂ ਉਹਨਾਂ ਦੇ ਜਨਮ ਦਿਨ ਤੇ ਸਮੁੱਚੇ ਕਿਰਤੀ ਲੋਕਾਂ ਨੂੰ, ਉਹਨਾਂ ਦੇ ਹਮਦਰਦਾਂ ਨੂੰ ਮੁਬਾ ਇਨਕਲਾਬੀ ਮੁਬਾਰਕਬਾਦ ਦਿੰਦੇ ਹਾਂ। ਉਹਨਾਂ ਨੇ ਫਰੈਡਰਿਕ ਐਂਗਲਸ ਨਾਲ ਮਿਲ ਕੇ ਅਠਾਰਾਂ ਸੌ ਅਠਤਾਲੀ ਦੇ ਵਿੱਚ ਸਮੁੱਚੀ ਦੁਨੀਆ ਦੇ ਕਮਿਊਨਿਸਟਾਂ ਦਾ ਇੱਕ ਮੈਨੀਫੈਸਟੋ, ਕਮਿਊਨਿਸਟ ਮੈਨੀਫੈਸਟੋ ਜਾਰੀ ਕੀਤਾ ਸੀ ਤੇ ਬਹੁਤ ਸਾਰੇ ਦੇਸ਼ਾਂ ਦੇ ਲੋਕਾਂ ਨੇ ਉਹਨਾਂ ਦੀ ਜਿਹੜੀ ਵਿਚਾਰਧਾਰਾ ਸੀ, ਜਿਹੜੀਆਂ ਦੋ ਤਿੰਨ ਗੱਲਾਂ ਜ਼ਿਆਦਾ ਮਸ਼ਹੂਰ ਨੇ, ਇੱਕ ਤਾਂ ਉਹਨਾਂ ਦਾ ਵਿਰੋਧ ਵਿਕਾਸੀ ਤੇ ਇਤਿਹਾਸਕ ਪਦਾਰਥਵਾਦ ਹੈ, ਜਿਹਦੇ ਨਾਲ ਸਾਨੂੰ ਇਸ ਸ੍ਰਿਸ਼ਟੀ ਨੂੰ, ਵਿਚਾਰਾਂ ਦੇ ਵਿਕਾਸ ਨੂੰ ਤੇ ਸਮਾਜ ਦੇ ਵਿਕਾਸ ਨੂੰ ਸਮਝਣ ਦੇ ਵਿੱਚ ਬਹੁਤ ਵੱਡੀ ਮਦਦ ਮਿਲਦੀ ਹੈ ਤੇ ਅਸੀਂ ਸਮਝ ਸਕਦੇ ਹਾਂ। ਸੋ ਉਸ ਦਾ ਉਹਨਾਂ ਨੇ ਉਹਨੂੰ ਉਹਦਾ ਵਿਕਾਸ ਕੀਤਾ ਤੇ ਦੂਜੇ ਪਾਸੇ ਉਹਨਾਂ ਨੇ ਇੱਕ ਜਿਹੜੀ ਦਾ ਦਾਸ ਕੈਪੀਟਲ ਨਾਂ ਦੀ ਜਿਹੜੀ ਬਹੁਤ ਵੱਡੀ ਕਿਤਾਬ ਹੈ, ਪੂੰਜੀਵਾਦ ਦਾ ਵਿਕਾਸ ਕਿਵੇਂ ਹੈ ਤੇ ਪੂੰਜੀਵਾਦ ਦੇ ਵਿੱਚ ਲੁੱਟ ਕਿਸ ਤਰ੍ਹਾਂ ਨਾਲ ਹੁੰਦੀ ਹੈ, ਸਰਪਲਸ ਵੈਲਿਊ ਕੀ ਚੀਜ਼ ਹੈ, ਉਹਦਾ ਉਹਨਾਂ ਨੇ ਵਿਕਾਸ ਕੀਤਾ। ਤੇ ਅੱਜ ਤੱਕ ਚਾਹੇ ਉਹਦੇ ਵਿੱਚ ਕਈ ਸਾਰੇ ਵਾਧੇ ਹੋ ਗਏ ਹੈ, ਲੈਨਨ ਨੇ ਵੀ ਕੀਤੇ ਹੈ, ਹੋਰ ਵੀ ਕੁਛ ਲੋਕਾਂ ਨੇ ਕੀਤੇ ਹੈ, ਪਰ ਮੂਲ ਜਿਹੜਾ ਮੰਤਰ ਹੈਗਾ ਵੀ ਸਮਾਜ ਕਿਵੇਂ ਬਦਲਣਾ ਹੈ, ਕਿਉਂਕਿ ਆਮ ਕਿਹਾ ਜਾਂਦਾ ਹੈ ਵੀ ਅੱਡ ਅੱਡ ਸਮਿਆਂ ਦੇ ਅੱਡ ਅੱਡ ਫਿਲਾਸਫਰਾਂ ਨੇ ਇਸ ਸ੍ਰਿਸ਼ਟੀ ਦੀ ਅੱਡ ਅੱਡ ਸਮਾਜਾਂ ਦੀ ਵਿਆਖਿਆ ਆਪਣੇ ਉਹ ਤਾਂ ਕੀਤੀ ਹੈ ਵਿਆਖਿਆ ਤਾਂ, ਪਰ ਉਹਨੂੰ ਕਿਵੇਂ ਬਦਲਿਆ ਬਦਲਿਆ ਕਿਵੇਂ ਜਾ ਸਕਦਾ ਹੈ, ਇਹ ਹਿੱਸੇ ਕਾਰਲ ਮਾਰਕਸ ਦੇ ਆਏ ਹੈ। ਸੋ ਜਿਹੜੇ ਸਮਾਜ ਨੂੰ ਬਦਲ ਕੇ ਇੱਕ ਲੋਕ ਪੱਖੀ ਮਜ਼ਦੂਰਾਂ ਕਿਸਾਨਾਂ ਦਾ ਰਾਜ ਲਿਆਉਣ ਦੇ ਹਾਮੀ ਲੋਕ ਨੇ ਦੁਨੀਆ ਭਰ ਦੇ ਵਿੱਚ ਵੀ ਤੇ ਭਾਰਤ ਦੇ ਪੰਜਾਬ ਦੇ ਵਿੱਚ ਵੀ, ਉਹਨਾਂ ਲਈ ਮਾਰਕਸ ਅੱਜ ਵੀ ਰਾਹ ਦਸੇਰਾ ਹੈਗਾ। ਤੇ ਅਸੀਂ ਸਮਝਦੇ ਹਾਂ ਕਿ ਮਾਰਕਸਵਾਦ ਕੋਈ ਡੋਗਮੈਟਿਕ ਸਾਇੰਸ ਨਹੀਂ ਹੈ ਵੀ ਜਿਵੇਂ ਲਿਖਿਆ ਗਿਆ ਇਨ ਬਿਨ ਇਨ ਬਿਨ ਉਹੀ ਗੱਲਾਂ ਨੇ। ਉਹਦੇ ਉਹਨੂੰ ਸਮਝ ਕੇ ਅਸੀਂ ਸਾਡੇ ਦੇਸ਼ ਦੀਆਂ ਆਰਥਿਕ, ਰਾਜਨੀਤਿਕ, ਸਮਾਜਿਕ ਜਿਹੜੀਆਂ ਹਾਲਾਤ ਨੇ ਉਹਨਾਂ ਨੂੰ ਸਮਝ ਕੇ ਕਿਹੜੀਆਂ ਫੋਰਸਿਸ, ਕਿਹੜੀਆਂ ਤਾਕਤਾਂ ਜਿਹੜੀਆਂ ਨੇ ਸਮਾਜ ਨੂੰ ਅੱਗੇ ਲਿਜਾ ਸਕਦੀਆਂ ਨੇ, ਕਿਹੜੀਆਂ ਇਹਨੂੰ ਪਿਛਾਂਹ ਲਿਜਾ ਰਹੀਆਂ ਨੇ, ਕਿਹਨਾਂ ਦੇ ਰਾਹ ਕਰਕੇ ਲੁੱਟ ਹੋ ਰਹੀ ਹੈ, ਉਹਨੂੰ ਸਮਝ ਕੇ ਉਹਨਾਂ ਤਾਕਤਾਂ ਨੂੰ ਇਕੱਠਾ ਕਰਕੇ ਇਨਕਲਾਬ ਦੇ ਰਾਹ ਪੈ ਸਕਦੇ ਹਾਂ ਤੇ ਹੋਣਾ ਲੋਕਾਂ ਦੇ ਨਾਲ ਹੀ ਹੈ। ਤੇ ਬਿਨਾਂ ਸ਼ੱਕ ਉਹਦੀ ਅਗਵਾਈ ਅਜਿਹੇ ਸਿਧਾਂਤ ਦੇ ਜਿਹੜੇ ਧਾਰਨੀ ਲੋਕ ਹੈ ਉਹ ਕਰਨਗੇ, ਪਰ ਮੁੱਖ ਤੌਰ ਤੇ ਲੋਕਾਂ ਨੂੰ, ਉਹ ਧਾਰਨੀ ਲੋਕ ਵੀ ਲੋਕਾਂ ਨੂੰ ਹੀ ਇਨਵੋਲਵ ਕਰਕੇ ਗਾਹਾਂ ਕਰ ਸਕਣਗੇ। ਤੇ ਅੱਜ ਦੇ ਸਮੇਂ ਤੇ ਅਸੀਂ ਸਮਝਦੇ ਹਾਂ ਕਿ ਕਾਰਲ ਮਾਰਕਸ ਨੂੰ ਯਾਦ ਕਰਦਿਆਂ ਹੋਇਆਂ ਆਪਣੇ ਇਸ ਕਾਰਜ ਨੂੰ ਦੁਬਾਰਾ ਦੁਹਰਾਉਣਾ ਹੈ ਕਿ ਭਾਰਤ ਦੇ ਅੰਦਰ ਮਜ਼ਦੂਰਾਂ, ਕਿਸਾਨਾਂ ਦੀ ਰਾਜਸੱਤਾ ਸਥਾਪਿਤ ਕਰਨ ਲਈ ਮਾਰਕਸਵਾਦ ਸਾਡੇ ਵਾਸਤੇ ਇੱਕ ਚਾਨਣ ਮਨਾਰਾ ਹੈ, ਇੱਕ ਰਾਹ ਦਸੇਰਾ ਹੈਗਾ। ਅਗਲੀ ਗੱਲ ਦੋਸਤੋ ਇਹ ਹੈ ਕਿ ਵੀ ਕੱਲ੍ਹ ਸ਼੍ਰੀ ਗੋਇੰਦਵਾਲ ਸਾਹਿਬ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਇੱਕ ਅਧਿਆਪਕ ਨੂੰ ਸਿੱਖਿਆ ਵਿਭਾਗ ਨੇ, ਹਰਜੋਤ ਬੈਂਸ ਉਹਨਾਂ ਨੇ ਸਸਪੈਂਡ ਕਰ ਦਿੱਤਾ। ਉਸ ਅਧਿਆਪਕ ਦਾ ਜੋ ਕਸੂਰ ਹੈ ਉਹ ਇਹ ਹੈ ਕਿ ਵੀ ਉਹ ਬੱਚਿਆਂ ਤੋਂ ਜਿਹੜਾ ਜਿਵੇਂ ਆਪਾਂ ਚਾਹ ਪਾਣੀ ਵਰਤਾਉਂਦੇ ਹਾਂ, ਸਮਾਨ ਵਰਤਾਉਂਦੇ ਹਾਂ, ਇਹ ਕੰਮ ਲੈ ਰਿਹਾ ਸੀ ਤੇ ਉਹਦੀ ਖਬਰ ਲਾਤੀ ਵੀ ਬੱਚਿਆਂ ਤੋਂ ਵੇਟਰਾਂ ਦਾ ਕੰਮ ਲੈ ਰਿਹਾ ਹੈ। ਅਸੀਂ ਸਾਰੇ ਜਿੰਨੇ ਵੀ ਪੜ੍ਹੇ ਹਾਂ, ਮੈਨੂੰ ਨਹੀਂ ਪਤਾ ਹਰਜੋਤ ਬੈਂਸ ਹੁਣੀ ਕਿਹੜੇ ਸਕੂਲ 'ਚ ਪੜ੍ਹਿਆ ਜਾਂ ਕੀ ਹੈ, ਸਾਰੇ ਹੀ ਬੱਚੇ ਹੱਥੀਂ ਕੰਮ ਕਰਦੇ ਰਹੇ ਆ। ਸਕੂਲਾਂ, ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਬਕਾਇਦਾ ਪ੍ਰੋਗਰਾਮ ਚਲਾਇਆ ਗਿਆ ਜਿਹਨੂੰ ਐਨ ਐਸ ਐਸ ਕਹਿੰਦੇ ਆ, ਨੈਸ਼ਨਲ ਸਰਵਿਸ ਸਕੀਮ, ਕੌਮੀ ਸੇਵਾ ਸਕੀਮ। ਉਹਦੇ ਵਿੱਚ ਜਿਹੜੇ ਕਾਲਜਾਂ ਦੇ ਬੱਚੇ, ਮੁੰਡੇ, ਕੁੜੀਆਂ ਪਿੰਡਾਂ 'ਚ ਜਾ ਕੇ ਕੈਂਪ ਲਾਉਂਦੇ ਆ ਤੇ ਉੱਥੋਂ ਦੀਆਂ ਗਲੀਆਂ ਦੀ, ਸੜਕਾਂ ਦੀ, ਨਾਲੀਆਂ ਦੀ ਸਫਾਈ ਕਰਦੇ ਆ ਲੋ ਝਾੜੂ ਚੁੱਕ ਕੇ, ਤਾਂ ਕਿ ਲੋਕਾਂ ਦੇ ਅੰਦਰ ਇੱਕ ਇਹ ਭਾਵਨਾ ਪੈਦਾ ਕੀਤੀ ਜਾ ਸਕੇ ਵੀ ਡਿਗਨਿਟੀ ਆਫ ਲੇਬਰ ਸਾਨੂੰ ਕਰਨੀ ਚਾਹੀਦੀ ਹੈ, ਜਿਹੜੀ ਮਿਹਨਤ ਹੈ ਉਹਦੀ ਕਦਰ ਕਰਨ ਦੀ ਲੋੜ ਹੈ ਸਾਨੂੰ, ਤੇ ਲੋਕਾਂ ਦੇ ਅੰਦਰ ਸਾਫ਼ ਸਫਾਈ ਰੱਖਣ ਦੀ, ਆਪਣਾ ਕੰਮ ਆਪ ਕਰਨ ਦੀ ਇੱਕ ਭਾਵਨਾ ਜਾਗੇ, ਇਹ ਵੀ ਉਸ ਐਨ ਐਸ ਐਸ ਦਾ ਕੰਮ ਹੁੰਦਾ ਹੈ। ਸਕੂਲਾਂ ਦੇ ਵਿੱਚ ਇੱਕ ਵਿਸ਼ਾ ਵੀ ਰਿਹਾ S U P W, socially useful and productive work, ਜਿਹੜਾ ਸਮਾਜ ਦੇ ਕੰਮ ਆਉਂਦਾ ਹੈ, ਅਜਿਹਾ ਕੰਮ ਬੱਚੇ ਕਰਨ। ਤੇ ਜੇ ਬੱਚੇ ਆਪਣੇ ਸਕੂਲ ਦੀ ਚਾਰ ਦੀਵਾਰੀ ਬਣਾਉਣ ਦੇ ਵਿੱਚ ਇੱਟਾਂ ਇੱਥੋਂ ਚੱਕ ਕੇ ਉੱਥੇ ਰੱਖ ਦਿੰਦੇ ਆ, ਜੇ ਉਹ ਆਪਣੇ ਸਕੂਲ ਦੀ ਸਾਫ਼ ਸਫਾਈ ਕਰ ਦਿੰਦੇ ਹੈ, ਜੇ ਉਹ ਸਕੂਲ ਦੇ ਵਿੱਚ ਆਏ ਚਾਰ ਜਿਹੜੇ ਗੈਸਟ ਨੇ ਉਹਨਾਂ ਲਈ ਚਾਹ ਫੜਾ ਦਿੰਦੇ ਹੈ, ਪਾਣੀ ਫੜਾ ਦਿੰਦੇ ਹੈ, ਇਹ ਕੋਈ ਮਿਹਣੇ ਵਾਲੀਆਂ ਗੱਲਾਂ ਨਹੀਂ ਗੀਆਂ। ਅਸੀਂ ਘਰਾਂ 'ਚ ਵੀ ਸਾਨੂੰ ਚਾਹੀਦਾ ਹੈ ਕਿ ਸਾਡੇ ਬੱਚੇ ਜਿਹੜੇ ਆ ਜਦੋਂ ਗੈਸਟ ਆਉਂਦੇ, ਚਾਹੀਦਾ ਕਿ ਕਰਦੇ ਆ ਸਾਰੇ ਜਣੇ, ਅਸੀਂ ਸਾਰੇ ਕਰਦੇ ਰਹੇ ਹਾਂ ਵੀ ਵੀ ਘਰ ਕੋਈ ਗੈਸਟ ਆਇਆ ਉਹਨੂੰ ਰੋਟੀ ਖਵਾਉਣੀ ਹੈ, ਉਹਦੇ ਹੱਥ ਧੁਆਉਣੇ ਹੈ। ਪਹਿਲਾਂ ਅੱਗੇ ਤਾਂ ਸਾਡੇ ਹੁਣ ਆਹ ਵਾਸ਼ ਬੇਸਨ ਤਾਂ ਸਾਡੇ ਘਰਾਂ 'ਚ ਹੁਣ ਆਏ ਆ, ਪਹਿਲਾਂ ਹੁੰਦਾ ਸੀ ਵੀ ਤੌਲੀਆ ਲੈ ਕੇ ਜਾਣਾ ਹੈ ਤੇ ਨਾਲ ਭਾਂਡਾ ਲੈ ਕੇ ਜਾਣਾ ਥੱਲੇ ਪਾਣੀ ਰੱਖਣ ਨੂੰ ਤੇ ਉੱਤੋਂ ਪਾਣੀ ਪਾਉਣਾ ਹੈ, ਹੱਥ ਧੁਆਉਣੇ ਹੈ, ਪਹਿਲਾਂ ਵੀ ਰੋਟੀ ਤੋਂ ਬਾਅਦ 'ਚ ਵੀ। ਤੇ ਇਹ ਸਲੀਕਾ ਜਿਹੜਾ ਵਿਦਿਆਰਥੀ ਬੱਚਿਆਂ ਨੂੰ ਘਰਾਂ 'ਚ ਸਿਖਾਇਆ ਜਾਂਦਾ ਸੀਗਾ। ਤੇ ਜੇ ਸਕੂਲ ਵੀ ਅਜਿਹਾ ਇੱਕ ਸਲੀਕਾ ਸਿਖਾ ਰਹੇ ਹੈ, ਇਹਦੇ 'ਚ ਮਾੜੀ ਕੀ ਗੱਲ ਹੈ? ਇਹ ਤਾਂ ਸਗੋਂ ਉਹਨੂੰ ਸ਼ਾਬਾਸ਼ ਦੇਣੀ ਬਣਦੀ ਸੀ ਤੇ ਉਹਨੂੰ ਚੱਕ ਕੇ ਸਸਪੈਂਡ ਕਰਤਾ। ਅਸੀਂ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹ ਸਿੱਖਿਆ ਕ੍ਰਾਂਤੀ ਦੇ ਕੰਮ ਨਹੀਂ ਹੈਗੇ ਤੁਹਾਡੇ। ਬੱਚਿਆਂ ਦੇ ਅੰਦਰ ਇੱਕ ਡਿਗਨਿਟੀ ਆਫ ਲੇਬਰ ਪੈਦਾ ਹੋਵੇ, ਬੱਚਿਆਂ ਦੇ ਅੰਦਰ ਕੰਮ ਦੀ ਕਦਰ ਪੈਦਾ ਹੋਵੇ, ਇਹ ਸਕੂਲੀ ਪੜ੍ਹਾਈ ਦਾ ਤੇ ਕਾਲਜ ਦੀ ਪੜ੍ਹਾਈ ਦਾ ਕਿਤਾਬਾਂ ਪੜ੍ਹਨ ਦੇ ਨਾਲ ਨਾਲ ਅਨਿੱਖੜਵਾਂ ਅੰਗ ਹੈ ਉਹਦੀ ਵਿਦਿਆਰਥੀ ਦੀ ਸ਼ਖਸੀਅਤ ਵਾਸਤੇ। ਇਸ ਕਰਕੇ ਇਹ ਮੈਂ ਤਾਂ ਇਹ ਵੀ ਕਹੂੰਗਾ ਵੀ ਹਰਜੋਤ ਬੈਂਸ ਉਹਨਾਂ ਨੂੰ ਨਾ ਨਾ ਸਿਰਫ ਉਹਨਾਂ ਦੀ ਸਸਪੈਂਸ਼ਨ ਰੱਦ ਕਰਨੀ ਚਾਹੀਦੀ ਹੈ, ਬਲਕਿ ਪੰਜਾਬ ਦੇ ਲੋਕਾਂ ਤੋਂ ਇਹ ਜਿਹੜਾ ਵਿਦਿਆਰਥੀ ਵਿਰੋਧੀ, ਟੀਚਰ ਵਿਰੋਧੀ ਫੈਸਲਾ ਲਿਆ ਹੈਗਾ, ਇਹਨੂੰ ਇਹਦੇ ਲਈ ਖਿਮਾ ਵੀ ਮੰਗਣੀ ਚਾਹੀਦੀ ਹੈ ਵੀ ਮੈਂ ਐਵੇਂ ਭੜਕਾਹਟ 'ਚ ਆ ਗਿਆ। ਤੇ ਜਿਹੜੇ ਪੱਤਰਕਾਰ ਵੀ ਨੇ ਉਹਨਾਂ ਨੂੰ ਵੀ ਇਹ ਅਜਿਹੀਆਂ ਖਬਰਾਂ ਲਾਉਣ ਲੱਗਿਆਂ ਸੌ ਵਾਰੀ ਸੋਚਣਾ ਚਾਹੀਦਾ। ਜੇ ਬੱਚਿਆਂ ਤੋਂ ਕੰਮ ਲਿਆ ਜਾ ਰਿਹਾ ਜੀ, ਉਹਨਾਂ ਤੋਂ ਲੇਬਰ ਐਕਟ ਦੀ ਕਾਨੂੰਨ ਦੀ ਉਲੰਘਣਾ ਹੋ ਰਹੀ ਹੈ, ਉਹਨਾਂ ਤੋਂ ਕਾਨੂੰਨ ਕੰਮ ਲਿਆ ਜਾ ਰਿਹਾ ਹੈ। ਛੋਟੇ ਛੋਟੇ ਕੰਮ ਬੱਚਿਆਂ ਨੂੰ ਛੋਟੀ ਉਮਰ ਤੋਂ ਕਰਦੇ ਰਹਿਣਗੇ ਤਾਂ ਉਹ ਵੱਡੇ ਹੋ ਕੇ ਉਹਨਾਂ 'ਚ ਕੰਮ ਕਰਨ ਦੀ ਆਦਤ ਬਣੀ ਰਹਿੰਦੀ ਹੈ। ਤੇ ਚੀਨ ਦੇ ਵਿੱਚ ਇੱਕ ਪ੍ਰਬੰਧ ਹੈਗਾ ਨਾਲ ਦੀ ਨਾਲ ਹੀ ਵੀ ਉਹ ਜਦੋਂ ਬੱਚੇ ਪੜ੍ਹਦੇ ਆ ਨਾਲ ਨਾਲ ਕੰਮ ਕਰਦੇ ਆ, ਉਹ ਉਸ ਕੰਮ ਦੇ ਵਿੱਚੋਂ ਜੋ ਆਮਦਨ ਹੁੰਦੀ ਹੈ ਉਹ ਉਹਦੇ ਖਰਚੇ ਚਲਾਉਂਦੀ ਹੈ। ਤੇ ਅਸੀਂ ਕਿੱਧਰ ਨੂੰ ਤੁਰੇ ਹੋਏ ਹਾਂ? ਛੋਟੇ ਕੰਮ, ਇਹ ਗੱਲ ਠੀਕ ਹੈ ਵੀ ਉਹ ਤੋਂ ਅੱਠ ਘੰਟੇ ਲੇਬਰ ਨਾ ਕਰਾਓ, ਹੋਰ ਨਾ ਕਰਾਓ, ਇਹ ਗੱਲ ਠੀਕ ਹੈ, ਪਰ ਛੋਟੇ ਮੋਟੇ ਕੰਮ ਜਿਹੜੇ ਹੈ ਬੱਚੇ ਤਾਂ ਕਿ ਕੰਮ ਕਰਨ ਦੀ ਉਹਨਾਂ ਨੂੰ ਆਦਤ ਪਵੇ, ਇਹ ਜ਼ਰੂਰੀ ਗੱਲਾਂ ਨੇ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਕਰਨੀ ਹੈ ਕਿ ਨੈਸ਼ਨਲ ਕਮਿਸ਼ਨ ਫਾਰ ਵਿਮਨ ਨੇ ਉਹ ਜਿਹੜੇ ਟਰੋਲ ਨੇ, ਜਿਹੜੇ ਹਿਮਾਂਸ਼ੀ ਨਾਰਵਾਲ ਜਿਹੜੀ ਆਪਣੇ ਜਿਹਨੂੰ ਕਤਲ ਕਰ ਦਿੱਤਾ ਉੱਥੇ ਪਹਿਲਗਾਮ ਦੇ ਵਿੱਚ ਨੇਵੀ ਦਾ ਆਫੀਸਰ, ਉਸ ਦੀ ਪਤਨੀ ਦਾ ਆਨਲਾਈਨ ਟਰੋਲ ਟਰੋਲਿੰਗ ਹੋ ਰਹੀ ਹੈ, ਉਹਨਾਂ ਨੇ ਉਸ ਟਰੋਲਿੰਗ ਨੂੰ ਕੰਡੈਮ ਕੀਤਾ ਹੈ, ਉਸ ਦੀ ਨਿੰਦਿਆ ਕੀਤੀ ਹੈ। ਪਰ ਜਿਹੜੇ ਸ਼ਬਦ ਉਹਨਾਂ ਨੇ ਵਰਤੇ ਹੈ ਉਹ ਵੀ ਬਹੁਤ ਮਾੜੇ ਹੈ। ਐਨ ਸੀ ਡਬਲਯੂ ਨੇ, ਨੈਸ਼ਨਲ ਕਮਿਸ਼ਨ ਫਾਰ ਵਿਮਨ ਨੇ, ਉਹਨਾਂ ਨੇ ਕਿਹਾ ਵੀ ਉਹਨਾਂ ਦੇ ਵਿਚਾਰ ਉਹਨਾਂ ਨਾਲ ਸਹਿਮਤ ਨਹੀਂ, ਉਹ ਐਂ ਹੈ, ਪਰ ਇਹਦਾ ਕਰਕੇ ਤੁਸੀਂ ਐਂ ਨਹੀਂ ਕਰ ਸਕਦੇ। ਉਹ ਜਿਹੜਾ ਬੰਦੇ ਗਾਲਾਂ ਕੱਢ ਰਹੇ ਹੈ ਉਹਨਾਂ ਤੇ ਐਕਸ਼ਨ ਕਦੋਂ ਲਓਗੇ ਨੈਸ਼ਨਲ ਕਮਿਸ਼ਨ ਜੀ, ਇਹ ਦੱਸੋ। ਜਿਹੜੇ ਇੱਕ ਔਰਤ ਦੀ, ਇੱਕ ਔਰਤ ਜਿਹਦਾ ਘਰ ਵਾਲਾ ਭਾਰਤੀ ਨੇਵੀ ਦਾ ਅਫਸਰ ਸੀ ਤੇ ਜਿਹੜਾ ਉੱਥੇ ਸ਼ਹੀਦ ਹੋ ਜਾਂਦਾ ਜਾ ਕੇ, ਉਸ ਦੇ ਇਹਨਾਂ ਗਾਲਾਂ ਕੱਢਣ ਵਾਲਿਆਂ ਤੇ ਐਕਸ਼ਨ ਕਿਹੜਾ ਲੈ ਰਹੇ ਹੋ? ਪੁਲਿਸ ਨੂੰ ਕਦੋਂ ਹਦਾਇਤ ਦੇ ਰਹੇ ਹੋ ਵੀ ਇਹਨਾਂ ਨੂੰ ਫੜ ਕੇ ਅੰਦਰ ਦਿਓ ਜਿਹੜੇ ਗਾਲਾਂ ਕੱਢ ਰਹੇ ਹੈ? ਕੱਲਾ ਨਿੰਦਾ ਕਰਨ ਨਾਲ ਨਹੀਂ ਸਰਨਾ। ਅਗਲੀ ਗੱਲ ਦੋਸਤੋ, ਸੀ ਆਰ ਪੀ ਐਫ ਨੇ ਇੱਕ ਨੌਜਵਾਨ ਜਿਹੜਾ ਜੰਮੂ ਕਸ਼ਮੀਰ ਦਾ ਮੁਨੀਰ ਅਹਿਮਦ, ਉਹਨੂੰ ਕੱਲ੍ਹ ਪਰਸੋਂ ਡਿਸਮਿਸ ਕਰਤਾ ਸੇਵਾ ਚੋਂ ਕਿ ਉਹਨੇ ਬਿਨਾਂ ਦੱਸੇ ਇੱਕ ਪਾਕਿਸਤਾਨੀ ਕੁੜੀ ਨਾਲ ਵਿਆਹ ਕਰਾਇਆ। ਅੱਜ ਉਹਦਾ ਉਹਦੀ ਪ੍ਰੈਸ ਕਾਨਫਰੰਸ ਵੀ ਲੱਗੀ ਹੈ ਤੇ ਉਹਨੇ ਸ਼ਾਇਦ ਉਹ ਰਿਟ ਵੀ ਪਾਊਗਾ। ਉਹਨਾਂ ਉਹਦਾ ਕਹਿਣਾ ਹੈ ਕਿਉਂਕਿ ਮੁਸਲਮਾਨਾਂ ਦੇ ਵਿੱਚ ਚਾਚੇ ਤਾਏ ਮਾਮੇ ਭੂਆ ਦੀਆਂ ਬੱਚੀਆਂ ਨਾਲ ਇੱਕ ਦੂਜੇ ਦੇ ਵਿਆਹ ਹੁੰਦੇ ਹੈ, ਉਹਨਾਂ ਦਾ ਰਿਵਾਜ ਹੈ। ਉਹ ਪਰਿਵਾਰ ਵੰਡਿਆ ਗਿਆ ਸੰਤਾਲੀ ਦੇ ਵਿੱਚ, ਉਹਨਾਂ ਦੇ ਪਰਿਵਾਰ ਦੇ ਹਿੱਸੇ ਉੱਥੇ ਰਹਿੰਦੇ ਆ ਤੇ ਉਹਨਾਂ 'ਚ ਉਹਦੀ ਚਾਚੇ ਦੀ ਲੱਗਦੀ ਕੁੜੀ ਜਿਹੜੀ ਆ ਉਹਦੇ ਨਾਲ ਉਹਦੀ ਪਿਓ ਆਪਣੇ ਜਿਉਂਦੇ ਜੀ ਇੱਕ ਮੰਗਣਾ ਫਿਕਸ ਕਰ ਗਿਆ ਸੀ ਤੇ ਉਹ ਪਿਓ ਦੀ ਮੌਤ ਤੋਂ ਬਾਅਦ ਉਹ ਮੰਗਣਾ ਉਹਨਾਂ ਨੇ ਕਰ ਲਿਆ ਤੇ ਵਿਆਹ ਕਰ ਲਿਆ। ਅਠਾਈ ਫਰਵਰੀ ਨੂੰ ਉਹ ਇੱਥੇ ਆ ਗਈ ਇਹਦੇ ਘਰ ਵਾਲੀ।
ਉਹ ਇੱਥੇ ਆਉਣ ਤੋਂ ਬਾਅਦ ਉਹਨੇ ਉਹਦਾ ਜਿਹੜਾ ਉਹਨੇ ਅਪਲਾਈ ਕਰਤਾ ਪਹਿਲਾਂ ਟੈਂਪਰੇਰੀ ਵੀਜ਼ਾ ਅਤੇ ਫਿਰ ਉਹ ਦੂਜਾ ਜਿਹੜਾ ਹੈ, ਪਹਿਲਾਂ ਟੈਂਪਰੇਰੀ ਵੀਜ਼ੇ 'ਤੇ ਤਾਂ ਆਈ, ਫਿਰ ਲੌਂਗ ਟਰਮ ਵੀਜ਼ਾ ਅਪਲਾਈ ਕਰਤਾ। ਉਹਨੇ ਜਿਹੜੇ ਵਿਆਹ ਦੀਆਂ ਫੋਟੋਆਂ, ਵੀਡੀਓਜ਼ ਅਤੇ ਜਿਹੜਾ ਸਰਟੀਫਿਕੇਟ ਹੈ, ਜਿਹੜਾ ਮੈਰਿਜ ਸਰਟੀਫਿਕੇਟ, ਉਹ ਸਾਰੇ ਆਪਣੇ ਉੱਪਰਲੇ ਅਧਿਕਾਰੀਆਂ ਨੂੰ ਭੇਜਿਆ ਹੋਇਆ। ਕਿਹਾ ਇਹ ਗਿਆ ਵੀ ਇਹਨੇ ਦੱਸਿਆ ਨਹੀਂ ਗਾ, ਉਹਨੇ ਸਾਰਾ ਕੁਝ ਦੱਸਿਆ ਹੋਇਆ। ਇਸ ਤਰ੍ਹਾਂ ਅੰਨ੍ਹੇਵਾਹ ਤੁਸੀਂ ਇੱਕ ਨਫ਼ਰਤ ਪਾਲ ਕੇ ਜੇ ਲੋਕਾਂ ਨੂੰ ਐਂ ਕਰੋਗੇ, ਇਹ ਵੀ ਸਾਡੇ ਦੇਸ਼ ਦੇ ਹਿੱਤ 'ਚ ਨਹੀਂ ਹੈਗਾ ਅਤੇ ਉਹਦੀ ਡਿਸਮਿਸਲ ਰੱਦ ਹੋਣੀ ਚਾਹੀਦੀ ਹੈ, ਅਸੀਂ ਵੀ ਇਹ ਇਹ ਸਮਝਾਂਗੇ। ਅਗਲੀ ਗੱਲ ਦੋਸਤੋ ਇਹ ਹੈ ਕਿ ਵੀ ਸ਼੍ਰੀ ਰਾਹੁਲ ਗਾਂਧੀ ਪਹਿਲਾਂ ਇੱਕ ਵਾਰੀ ਅਮਰੀਕਾ ਗਏ ਸੀਗੇ, ਉੱਥੇ ਉਹਨਾਂ ਨੇ ਬਹੁਤ ਸਾਰੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਕੀਤੀ ਸੀਗੀ। ਉਸ ਗੱਲਬਾਤ ਦੇ ਵਿੱਚ ਉਦੋਂ ਉਹਨਾਂ ਨੇ ਬੀਜੇਪੀ ਦੀ ਸਰਕਾਰ ਵੱਲੋਂ ਲੋਕਾਂ ਦੇ ਜਿਹੜੇ ਧਾਰਮਿਕ ਚਿੰਨ੍ਹ ਹੈ, ਜਿਵੇਂ ਕਿ ਹਿਜਾਬ ਪਹਿਨਣਾ, ਹੋਰ ਕਰਨਾ, ਉਹਨਾਂ ਦੇ ਅਟੈਕ ਦੇ ਸੰਦਰਭ 'ਚ ਬੋਲਿਆ ਸੀ ਵੀ ਕੋਈ ਸਮਾਂ ਅਜਿਹਾ ਨਾ ਆ ਜਾਏ ਵੀ ਆਪਣੇ ਸਿੱਖਾਂ ਨੂੰ ਉਹਨਾਂ ਦੀ ਪਗੜੀ ਵੀ ਬੰਨ੍ਹਣ ਤੋਂ ਰੋਕਿਆ ਜਾਵੇ। ਉਸੇ ਸੰਦਰਭ ਦੇ ਵਿੱਚ ਜਦੋਂ ਹੁਣ ਪਿੱਛੇ ਕੁਝ ਦਿਨ ਪਹਿਲਾਂ ਰਾਹੁਲ ਗਾਂਧੀ ਉੱਥੇ ਗਏ ਤਾਂ ਇੱਕ ਵਿਦਿਆਰਥੀ ਨੇ ਉਸ ਦਾ ਕੰਟੈਕਸਟ ਦੇ ਕੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਚੁਰਾਸੀ ਦੇ ਦੌਰਾਨ ਵਾਪਰੀਆਂ ਉਹਨਾਂ ਦਾ ਰੈਫਰੈਂਸ ਦੇ ਕੇ ਰਾਹੁਲ ਗਾਂਧੀ ਨੂੰ ਸਵਾਲ ਪੁੱਛਿਆ ਤੇ ਉਹ ਬਣਦਾ ਹੀ ਸੀਗਾ, ਸਿੱਖ ਮੁੰਡਾ ਸੀਗਾ, ਸਵਾਲ ਬਣਦਾ ਹੀ ਸੀ, ਸਵਾਲ ਉਹਨੇ ਵਾਜਬ ਕੀਤਾ ਤੇ ਰਾਹੁਲ ਗਾਂਧੀ ਨੇ ਬੜੀ ਟਕਾਈ ਨਾਲ ਉਹਦਾ ਜਵਾਬ ਇਹ ਦਿੱਤਾ ਵੀ ਚਾਹੇ ਜਦੋਂ ਇਹ ਮਾੜੀਆਂ ਘਟਨਾਵਾਂ ਹੋਈਆਂ ਨੇ ਮੈਂ ਉਦੋਂ ਰਾਜਨੀਤੀ ਵਿੱਚ ਨਹੀਂ ਸੀ, ਪਰ ਮੈਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਵੀ ਮੈਂ ਜੋ ਕੁਝ ਸਾਡੀ ਪਾਰਟੀ ਨੇ ਉਸ ਸਮੇਂ ਗਲਤ ਕੀਤਾ ਹੈਗਾ, ਮੈਂ ਉਹਦਾ ਉਹਦਾ ਉਹਦੀ ਜ਼ਿੰਮੇਵਾਰੀ ਲੈਂਦਾ ਅਤੇ ਉਹ ਬੜੀਆਂ ਮਾੜੀਆਂ ਘਟਨਾਵਾਂ ਨੇ। ਮੈਂ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪਿਛਲੀਆਂ ਗੱਲਾਂ ਕਿਸੇ ਪਾਰਟੀ ਦੀਆਂ, ਕਿਸੇ ਸੰਸਥਾ ਦੀਆਂ, ਉਹਦੇ ਲਈ ਮਾਫੀ ਮੰਗਣਾ ਜਾਂ ਉਹਦੇ ਲਈ ਜ਼ਿੰਮੇਵਾਰੀ ਲੈਣਾ ਇੱਕ ਬਹੁਤ ਵੱਡੀ ਗੱਲ ਹੋਇਆ ਕਰਦੀ ਹੈ। ਅਸੀਂ ਅੰਗਰੇਜ਼ਾਂ ਤੋਂ ਕਹਿੰਦੇ ਹਾਂ ਵੀ ਉਹ ਮਾਫੀ ਮੰਗਣ ਸਨ ਸਨ ਉੱਨੀ ਸੌ ਜਿਹੜਾ ਸਤਾਰਾਂ ਆਪਣੇ ਸਤਾਰਾਂ ਦਾ ਜਿਹੜਾ ਉਹ ਸੀ, ਜਿਹੜਾ ਉੱਨੀ ਸੌ ਉੱਨੀ ਦਾ ਜਿਹੜਾ ਜਲਿਆਂਵਾਲਾ ਬਾਗ ਹੈ, ਉਹਦਾ ਉਹਦੇ ਲਈ ਮਾਫੀ ਮੰਗਣਾ। ਕੀ ਗੋਡਸੇ ਵੱਲੋਂ ਮਹਾਤਮਾ ਗਾਂਧੀ ਨੂੰ ਮਾਰੇ ਜਾਣ ਦੀ ਅੱਜ ਤੱਕ ਜਿਹੜੀ ਉਹਦੀ ਸੰਸਥਾ ਸੀਗੀ, ਜਿਹੜੀ ਹਿੰਦੂ ਮਹਾਸਭਾ ਜਾਂ ਆਰ ਐਸ ਐਸ, ਉਹਨਾਂ ਨੇ ਮਾਫੀ ਮੰਗੀ ਹੈ ਅੱਜ ਤੱਕ? ਅੱਜ ਤੱਕ ਗੋਡਸੇ ਦਾ ਦਿਨ ਮਨਾਉਂਦੇ ਆ ਲੋਕ, ਉਹਨਾਂ 'ਤੇ ਕੋਈ ਐਕਸ਼ਨ ਲਿਆ? ਇਹ ਸੋਚਣ ਦੀ ਹੈ। ਦੋ ਹਜ਼ਾਰ ਦੋ ਦੀਆਂ ਦੰਗਿਆਂ ਲਈ ਨਰਿੰਦਰ ਮੋਦੀ ਨੇ ਮਾਫੀ ਮੰਗੀ ਹੈ ਵੀ ਇੰਨਾ ਕੁਛ ਹੋ ਗਿਆ? ਇਹ ਜਿਹੜੀ ਚੀਜ਼ ਹੈ, ਇਹ ਅਸੀਂ ਸਮਝਦੇ ਹਾਂ ਵੀ ਇਹ ਇੱਕ ਚੰਗੇ ਪਾਸੇ ਵਾਲੇ ਪਾਸੇ ਕਦਮ ਹੈ। ਅਸੀਂ ਇਹਦਾ ਇਸ ਬਿਆਨ ਦਾ ਸਵਾਗਤ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।